ਇਹ ਭਾਗਾਂ ਦੀ ਖੇਡ ਹੈ। ਤੇ ਜਦੋਂ ਇਸ ਦਰ ਤੇ ਆ ਜਾਈਏ ਨਾ, ਤੇ ਸਤਸੰਗੀ ਜਨੋ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਆ ਕਰੀਏ, ਖੁਸ਼ ਹੋਇਆ ਕਰੀਏ, ਪ੍ਰਸੰਨ ਹੋਇਆ ਕਰੀਏ ਤੇ ਸਤਿਗੁਰੂ ਜੀ ਦਾ ਧੰਨਵਾਦ ਕਰਿਆ ਕਰੀਏ। ਸਤਿਗੁਰੂ ਜੀ, ਅਸੀਂ ਕਿੰਨੇ ਭਾਗਾਂ ਵਾਲੇ ਆ, ਤੁਹਾਡੇ ਦਰ, ਤੁਹਾਡੇ ਘਰ ਵਿੱਚ ਪਹੁੰਚੇ ਆ। ਤੁਸੀਂ ਸਾਨੂੰ ਬੁਲਾਉਣਾ ਕੀਤਾ, ਬਿਠਾਉਣਾ ਕੀਤਾ ਹੈ, ਕਿਉਂਕਿ ਮੇਰੇ ਸਤਿਗੁਰ ਆਵਾਜ਼ ਦਿੰਦੇ ਨੇ, ਬੁਲਾਉਂਦੇ ਨੇ ਮੇਰੇ ਸਤਿਗੁਰੂ ਜੀ। ਸਤਿਗੁਰੂ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਪਿਆਰਿਓ, ਗੁਰੂ ਕੇ ਸਿੱਖੋ, ਆਉਣਾ ਕਰੋ, ਆਉਣਾ ਕਰੋ। ਕਿੱਥੇ ਬੁਲਾਇਆ ਗੁਰੂ? ਇਹ ਭਾਗਾਂ ਦੀ ਖੇਡ ਹੈ। ਤੇ ਜਦੋਂ ਇਸ ਦਰ ਤੇ ਆ ਜਾਈਏ ਨਾ, ਤੇ ਸਤਸੰਗੀ ਜਨੋ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਿਆ ਕਰੀਏ, ਖੁਸ਼ ਹੋਇਆ ਕਰੀਏ, ਪ੍ਰਸੰਨ ਹੋਇਆ ਕਰੀਏ ਤੇ ਸਤਿਗੁਰੂ ਜੀ ਦਾ ਧੰਨਵਾਦ ਕਰਿਆ ਕਰੀਏ। ਸਤਿਗੁਰੂ ਜੀ, ਅਸੀਂ ਕਿੰਨੇ ਭਾਗਾਂ ਵਾਲੇ ਆ, ਤੁਹਾਡੇ ਦਰ, ਤੁਹਾਡੇ ਘਰ ਵਿੱਚ ਪਹੁੰਚੇ ਆ। ਤੁਸੀਂ ਸਾਨੂੰ ਬੁਲਾਉਣਾ ਕੀਤਾ, ਬਿਠਾਉਣਾ ਕੀਤਾ ਹੈ, ਕਿਉਂਕਿ ਮੇਰੇ ਸਤਿਗੁਰ ਆਵਾਜ਼ ਦਿੰਦੇ ਨੇ, ਬੁਲਾਉਂਦੇ ਨੇ ਮੇਰੇ ਸਤਿਗੁਰੂ ਜੀ। ਸਤਿਗੁਰੂ ਕਹਿੰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਪਿਆਰਿਓ, ਗੁਰੂ ਕੇ ਸਿੱਖੋ, ਆਉਣਾ ਕਰੋ, ਆਉਣਾ ਕਰੋ। ਕਿੱਥੇ ਬੁਲਾਇਆ ਗੁਰੂ?